Punjabi Tabsra ਤੇ ਤੁਹਾਡਾ ਬਹੁਤ ਨਿੱਘਾ ਸਵਾਗਤ ਤੇ ਸਾਰਿਆਂ ਨੂੰ ਮੋਹ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਟੌਪਿਕ ਅਸਲ ਅਮੀਰੀ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਇਸੇ ਟੌਪਿਕ ਦੇ ਨਾਲ ਜੁੜਦੀ ਇੱਕ ਉਦਾਹਰਨ, ਬੜੀ ਛੋਟੀ ਜਿਹੀ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਨਾ ਜ਼ਰੂਰੀ ਸਮਝੂੰਗਾ। ਮੇਰੇ ਸਰਕਲ ਦੇ ਵਿੱਚ ਇੱਕ ਚੰਗੇ ਸਰਦੇ ਪੁੱਜਦੇ ਪਰਿਵਾਰ ਨੇ ਬੱਚਾ ਜ਼ਿਲ੍ਹਾ ਸਦਰ ਮੁਕਾਮ ਤੇ ਵੱਡੇ ਸਕੂਲ ਦੇ ਵਿੱਚ ਪੜ੍ਹਨ ਲਾਤਾ ਤੇ ਜਦੋਂ ਮੈਂ ਫੀਸ ਪੁੱਛਿਆ, ਉਹ ਕਹਿੰਦੇ ਸਾਰਾ ਜੋੜ ਜਾੜ ਕੇ ਵੀ 1.5 ਕੁ ਲੱਖ ਰੁਪਈਆ। ਮੈਂ ਕਿਹਾ ਵੀ 1.5 ਲੱਖ ਦੇ ਵਿੱਚ ਇੰਨਾ ਕੀ ਦੇਣਗੇ? ਬੱਚਾ ਤੁਹਾਡਾ ਤੀਜੀ 'ਚ ਪੜ੍ਹਦਾ, 1.5 ਲੱਖ ਰੁਪਈਆ ਤਾਂ ਬਹੁਤ ਵੱਡੀ ਰਕਮ ਆ, ਵੀ ਇਹਦੇ ਬਦਲੇ 'ਚ ਕੀ ਦੇਣਗੇ? ਉਹ ਕਹਿੰਦੇ ਵੀ ਦੇਣ ਨਾ ਦੇਣ, ਅਸਲ ਦੇ ਵਿੱਚ ਨਾ ਸਾਨੂੰ ਤਾਂ ਰਿਸ਼ਤੇਦਾਰਾਂ ਨੇ ਟਿਕਣ ਨਹੀਂ ਦਿੱਤਾ। ਉਹ ਕਹਿੰਦੇ ਤੁਸੀਂ ਕਿਉਂ ਜਵਾਕ ਦੀ ਜੜ ਕੱਢੀ ਆ, ਸਸਤੇ ਸਕੂਲਾਂ 'ਚ ਪੜ੍ਹਾਈ ਜਾਂਦੇ ਹੋ, ਚੰਗੀ ਜਿੱਥੇ ਵੱਧ ਫੀਸ ਆ ਉਹ ਸਕੂਲ 'ਚ ਪੜ੍ਹਾਓ। ਕਹਿੰਦੇ ਹੁਣ ਬੱਚਾ ਪੜ੍ਹਦਾ ਤੀਜੀ 'ਚ, ਉਹ ਸਕੂਲ ਹੈਗਾ 12ਵੀਂ ਤੱਕ, ਤੇ ਅਸੀਂ 9 ਸਾਲ ਕੰਨ ਪਰਨੇ ਹੋ ਕੇ ਸੌਂ ਜਾਂਗੇ, ਸਾਨੂੰ ਹੁਣ ਰਿਸ਼ਤੇਦਾਰ ਨਹੀਂ ਕਹਿਣਗੇ। ਹੁਣ ਇੱਥੋਂ ਜਿਹੜੀ ਇਹ ਉਦਾਹਰਨ ਆ ਦੋਸਤੋ, ਇਹਦਾ ਸਿੱਟਾ ਕੀ ਨਿਕਲਿਆ ਕਿ ਚੀਜ਼ਾਂ ਨੂੰ ਦਿਖਾਇਆ ਵੱਧ ਜਾ ਰਿਹਾ, ਸ਼ੋਅ ਆਫ ਵੱਧ ਕੀਤਾ ਜਾ ਰਿਹਾ ਕਿ ਸਾਨੂੰ ਕੋਈ ਐਂ ਨਾ ਕਹੇ ਤੁਹਾਡਾ ਆਹ, ਤੁਹਾਡਾ ਇਹ ਆ, ਮਤਲਬ ਚੀਜ਼ ਦੀ ਵਰਤੋਂ ਆ ਜਿਹੜੀ ਉਹ 'ਤੇ ਜ਼ੋਰ ਘੱਟ ਦਿੱਤਾ ਜਾ ਰਿਹਾ। ਸੋ ਜਿਹੜੀ ਅਸਲ ਅਮੀਰੀ ਆ, ਆਪਾਂ ਅੱਜ ਦੇ ਵਿਸ਼ੇ ਦੀ ਗੱਲ ਕਰੀਏ, ਅਸਲ ਅਮੀਰੀ ਕੇਵਲ ਧਨ ਦੀ, ਕੇਵਲ ਜਾਇਦਾਦ ਦੀ, ਕੇਵਲ ਕਾਰਾਂ ਦੀ ਜਾਂ ਕੋਈ ਹੋਰ ਗਹਿਣਿਆਂ ਦੀ ਜਾਂ ਜਿਹੜੀਆਂ ਚੀਜ਼ਾਂ ਪਦਾਰਥਕ ਆ ਸਾਥੀਓ, ਉਹਨਾਂ ਦੀ ਨਹੀਂ ਹੁੰਦੀ। ਸ਼ਾਇਦ ਜਿਵੇਂ ਕੇਰਲਾ ਦੇ ਵਿੱਚ ਅਸੀਂ ਕਹਿੰਦੇ ਹਾਂ ਪੜ੍ਹਾਈ ਬਹੁਤ ਆ, ਸਾਹਿਤ ਬਹੁਤ ਆ, ਸਾਊਥ ਦੇ ਵਿੱਚ ਅਸੀਂ ਪੜ੍ਹਾਈ ਪੱਖੋਂ ਪਿੱਛੇ ਹਾਂ। ਤੇ ਜਿਹੜੀ ਅਸਲ ਅਮੀਰੀ ਆ ਉਹ ਕਿਤਾਬਾਂ ਦੀ ਵੀ ਹੁੰਦੀ ਆ, ਤੁਹਾਡੀ ਤਹਿਜ਼ੀਬ ਦੀ ਵੀ ਹੁੰਦੀ ਆ, ਤੇ ਤੁਹਾਡੇ ਦੋਸਤਾਂ ਦੀ ਵੀ ਹੁੰਦੀ ਆ, ਤੁਹਾਡੀ ਪਰਿਵਾਰਕ ਕਦਰਾਂ ਕੀਮਤਾਂ ਦੀ ਵੀ ਹੁੰਦੀ ਆ, ਤੇ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਨੇ ਜਿਹੜੀਆਂ ਕਰੰਸੀ ਨਹੀਂ ਹੁੰਦੀਆਂ, ਪਰ ਕਿਸੇ ਵੀ ਅਮੀਰੀ ਨਾਲੋਂ ਦੋਸਤੋ ਘੱਟ ਨਹੀਂ ਹੁੰਦੀਆਂ। ਸੋ ਜੇਕਰ ਅਸੀਂ ਕਿਸੇ ਮਹਿੰਗੇ ਮਾਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਲੰਚ ਡਿਨਰ ਵਾਸਤੇ ਜਾਂ ਕੋਈ ਫਿਲਮ ਦਿਖਾਉਣ ਵਾਸਤੇ, ਉਹ ਕੋਈ ਬਹੁਤੀ ਅਮੀਰੀ ਨਹੀਂ, ਬਜਾਏ ਉਸ ਦੇ ਕਿ ਉਹੀ ਟਾਈਮ ਦੇ ਵਿੱਚ ਅਸੀਂ ਬੱਚਿਆਂ ਨੂੰ ਕੋਈ ਵਿਰਸਾ, ਕੋਈ ਆਪਣੇ ਖੇਤ, ਕੋਈ ਜਾਂ ਹੋਰ ਕਿਤਾਬਾਂ ਜਾਂ ਕੋਈ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ, ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀ ਵੀ ਮਹਿੰਗੀਆਂ ਜਿਹੜੀਆਂ ਆਦਤਾਂ ਨੇ ਉਹ ਕਦੇ ਵੀ ਤੁਹਾਡੀ ਸਿਹਤ ਵਰਧਕ, ਗਿਆਨ ਵਰਧਕ ਤੇ ਜ਼ਿੰਦਗੀ ਵਰਧਕ ਨਹੀਂ ਹੁੰਦੀਆਂ। ਤੇ ਇਸ ਤਰ੍ਹਾਂ ਉਹਦਾ ਅਸੀਂ ਕੋਈ ਅਲਟਰਨੇਟਿਵ ਹੋਰ ਲੱਭੀਏ। ਜਾਂ ਮੈਂ ਦੇਖਦਾ ਹੁੰਦਾ ਕਈ ਵਾਰੀ ਘਰ ਦੇ ਵਿੱਚ ਅਸੀਂ ਮਹਿੰਗਾ ਫਰਨੀਚਰ, ਮਹਿੰਗੇ ਸੋਫਾ ਸੈੱਟ ਤੇ ਜ਼ੋਰ ਲਾਉਂਦੇ ਹਾਂ ਖਰੀਦਣ 'ਤੇ। ਅਸਲ ਦੇ ਵਿੱਚ ਜੇ ਸਾਡੇ ਕੋਈ ਗੈਸਟ ਆਉਂਦਾ, ਉਹ ਗੱਲ ਤਾਂ ਬਹਿ ਕੇ ਪਲਾਸਟਿਕ ਦੀ ਕੁਰਸੀ 'ਤੇ ਵੀ ਕਰ ਲੂਗਾ, ਤੁਹਾਡੇ ਨਾਲ ਮੰਜੇ 'ਤੇ ਬੈਠ ਕੇ ਵੀ ਗੱਲ ਕਰ ਲੂਗਾ, ਪਰ ਅਸੀਂ ਇਸ ਗੱਲ 'ਤੇ ਜ਼ੋਰ ਨਹੀਂ ਲਾਉਂਦੇ ਕਿ ਸਾਨੂੰ ਸਾਡੀ ਮਹਿੰਗੇ ਸੋਫਾ ਸੈੱਟ 'ਤੇ ਬਹਿ ਕੇ ਮਹਿੰਗੀ ਗੱਲਬਾਤ, ਭਾਵ ਚੰਗੀ ਗੱਲਬਾਤ, ਕੋਈ ਜ਼ਰੂਰੀ ਨਹੀਂ ਕਿ ਸਾਡੀ ਗੱਲਬਾਤ ਚੰਗੀ ਹੋ ਜੂ। ਸਾਡੀ ਚੰਗੀ ਗੱਲਬਾਤ ਹੋਣ ਲਈ ਸਾਨੂੰ ਪੜ੍ਹਾਈ, ਸਾਨੂੰ ਗਿਆਨ, ਸਾਨੂੰ ਸੰਵੇਦਨਾ ਤੇ ਸਾਨੂੰ ਸਮਾਜ ਦੇ ਨਾਲ ਇੱਕ ਮਿੱਕ ਹੋਣਾ ਪਊਗਾ। ਜੇਕਰ ਅਸੀਂ ਬਹੁਤ ਚੀਜ਼ਾਂ ਮਹਿੰਗੀਆਂ ਲਾ ਲਈਆਂ, ਜਿਵੇਂ ਆਪਾਂ ਕਹਿੰਦੇ ਹਾਂ ਨਾ, ਕੋਈ ਤਾਜ ਪਾਉਣ ਨਾਲ ਰਾਜਾ ਨਹੀਂ ਬਣ ਜਾਂਦਾ, ਅਸੂਲਾਂ ਨਾਲ, ਕਾਨੂੰਨਾਂ ਨਾਲ, ਤਾਂ ਉਹਦੀ ਜਿਹੜੀ ਕੁਰਸੀ ਹੈ ਜਿਹੜੀ, ਉਹ ਉਹਦੀ ਤੈਅ ਨਹੀਂ ਕਰਦੀ, ਉਹਦੇ ਅੰਦਰ ਜਿਹੜੇ ਗੁਣ ਆ ਦੋਸਤੋ, ਉਹ ਵੀ ਤੈਅ ਕਰਦੇ ਨੇ। ਸੋ ਇਸ ਕਰਕੇ ਜੇ ਉਹ ਸਾਡੇ ਕੋਲ ਗੱਲਬਾਤ ਕਰਨ ਦੀ ਕਲਾ ਹੀ ਹੈ ਨਹੀਂ, ਜੇ ਸਾਡੇ ਦਰਵਾਜ਼ੇ ਮਹਿਮਾਨਾਂ ਲਈ ਬੰਦ ਨੇ, ਜੇ ਅਸੀਂ ਕਿਸੇ ਦਾ ਅਕੇਵਾਂ ਹੀ ਨਹੀਂ ਝੱਲ ਸਕਦੇ, ਜੇਕਰ ਸਾਨੂੰ ਕੋਈ ਘਰੇ ਆ ਜੇ, ਚਾਹ ਦਾ ਕੱਪ ਬਣਾਉਣਾ ਵੀ ਔਖਾ, ਤਾਂ ਫਿਰ ਉਹ ਮਹਿੰਗੇ ਸੋਫਾ ਸੈੱਟ ਤੋਂ ਆਪਾਂ ਕਰਾਉਣਾ ਕੀ ਆ? ਸੋ ਜਿਹੜੀਆਂ ਚੀਜ਼ਾਂ ਅਸੀਂ ਵਰਤਦੇ ਹਾਂ, ਉਹਨਾਂ ਚੀਜ਼ਾਂ ਨੂੰ ਆਮ ਤੌਰ 'ਤੇ ਅਸੀਂ ਉਸ ਪ੍ਰਸੰਗ ਦੇ ਵਿੱਚ ਨਹੀਂ ਲੈਂਦੇ। ਸੋ ਇਹ 'ਤੇ ਬਹੁਤ ਸਾਨੂੰ ਫੋਕਸ ਕਰਨ ਦੀ ਲੋੜ ਆ, ਅਸਲ ਅਮੀਰੀ 'ਤੇ, ਕਿ ਅਸਲ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਅਜਿਹੀਆਂ ਕਿ ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ ਕਿ ਆਪਾਂ ਸ਼ੋਅ ਆਫ ਕਰਨ ਵਾਸਤੇ ਜਾਂ ਅਸੀਂ ਕਹਿ ਦਈਏ ਦਿਖਾਵੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨੇ। ਮੈਂ ਇੱਥੇ ਨਾਮ ਲਵਾਂਗਾ ਤਾਂ ਆਪਣੀ ਵੀਡੀਓ, ਆਪਣੀ ਗੱਲਬਾਤ ਲੰਬੀ ਹੋ ਜਾਊਗੀ। ਤਾਂ ਉਹਨਾਂ ਚੀਜ਼ਾਂ 'ਤੇ ਕਿਤੇ ਨਾ ਕਿਤੇ ਵਿਰਾਮ ਦੇ ਕੇ ਸਾਨੂੰ ਸੋਚਣ ਦੀ ਲੋੜ ਹੈ ਕਿ ਵੈਦਰ ਉਹ ਚੀਜ਼ਾਂ ਸਾਡੀ ਲਾਈਫ ਲਈ, ਸਾਡੇ ਜੀਵਨ ਲਈ, ਸਾਡੇ ਫਿਊਚਰ ਲਈ, ਸਾਡੇ ਅਗਲੇ ਟਾਈਮ ਲਈ ਚੰਗੀਆਂ ਨੇ। ਉਹ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਸੋਚਣ ਦੀ ਦੋਸਤੋ ਲੋੜ ਹੈ ਕਿ ਅਸਲ ਅਮੀਰੀ ਹੈ ਕੀ। ਅਸਲ ਅਮੀਰੀ ਰੂਹ ਦੀ ਅਮੀਰੀ ਆ। ਜੇਕਰ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ, ਦੁੱਖ ਦੇ ਸੁੱਖ 'ਤੇ ਖੜ੍ਹਦੇ ਹਾਂ, ਤਾਂ ਉਹ ਜਿਹੜੀ ਅਮੀਰੀ ਆ, ਉਹ ਸਾਡੀ ਅਸਲ ਅਮੀਰੀ ਆ। ਇਸ ਗੱਲ 'ਤੇ ਬਹੁਤ ਧਿਆਨ ਦੇਣ ਦੀ ਲੋੜ ਆ ਸਾਨੂੰ, ਖਾਸ ਕਰਕੇ ਇਹਦੇ ਲਈ ਸਾਨੂੰ ਕਿਤਾਬਾਂ ਨਾਲ, ਸਾਹਿਤ ਨਾਲ, ਗ੍ਰੰਥਾਂ ਨਾਲ ਜੁੜਨ ਦੀ ਲੋੜ ਹੈ, ਤਾਂ ਜੋ ਅਸੀਂ ਇਹ ਜਿਹੜੇ ਸਾਰੇ ਗੁਣ ਨੇ ਅਗਲੀ ਪੀੜ੍ਹੀ ਦੇ ਸਪੁਰਦ ਕਰ ਸਕੀਏ। ਸੋ ਅਸਲ ਅਮੀਰੀ 'ਤੇ ਤੁਹਾਡੇ ਕੀ, ਰੂਹ ਦੀ ਅਮੀਰੀ ਬਾਰੇ ਤੁਹਾਡੇ ਕੀ ਵਿਚਾਰ ਆ, ਉਹ ਵੀ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿੰਦਾਬਾਦ।